ਸੀ ਉਸ ਨੂੰ ਲੈ ਕੇ ਸ਼ਾਇਦ ਤੁਹਾਡੇ ਮਨ ਦੇ ਵਿੱਚ ਕੋਈ ਗਲਤ ਫਹਿਮੀ ਸੀ ਕਿ ਹੁਣ ਸ਼ਾਇਦ ਮੌਸਮ ਠੀਕ ਹੋ ਰਿਹਾ ਹੈ ਤੇ ਹਾਲਾਤ ਆਮ ਵਾਂਗ ਹੋ ਜਾਣਗੇ ਪਰ ਅਜੇ ਹਾਂ ਨਹੀਂ ਹੈ ਜਨਾਬ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੇ ਯੂ ਟਰਨ ਲੈ ਲਿਆ ਜੀ ਹਾਂ ਮੁੜ ਕੇ ਪੰਜਾਬ ਨੂੰ ਹੜ੍ਹਾਂ ਨੇ ਡਰਾ ਦਿੱਤਾ ਹੈ ਪੰਜਾਬ ਦੇ ਵਿੱਚ ਹੋਰ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਹੋਰ ਵੀ ਖਤਰਨਾਕ ਹੋਣ ਵਾਲਾ ਹੈ ਬਹੁਤ ਸਾਰੀਆਂ ਅਜੇਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ ਜੋ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਪੰਜਾਬ ਦੇ ਲਈ ਆਉਣ ਵਾਲੇ ਘੰਟੇ ਆਉਣ ਵਾਲੇ ਕੁਝ ਦਿਨ ਠੀਕ ਨਹੀਂ ਨੇ ਤੁਹਾਨੂੰ ਫਟਾਫਟ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਪਾਸੇ ਕੀ ਕੁਝ ਹੋ ਰਿਹਾ ਪੰਜਾਬ ਦਾ ਕੋਈ ਵੀ ਇਲਾਕਾ ਸ਼ਾਇਦ ਅਜੇਆ ਨਹੀਂ ਹੈ ਜਿੱਥੇ ਬਰਸਾਤ ਨਹੀਂ ਹੋ ਰਹੀ ਹੋਵੇ ਪੰਜਾਬ ਦੇ ਵਿੱਚ ਇਸ ਸਮੇਂ ਦਰਿਆ ਹੋਣ ਡੈਮ ਹੋਣ ਜਾਂ ਹੋਰ ਬਰਸਾਤੀ ਨਾਲੇ ਹੋਣ ਜਾਂ ਨਦੀਆਂ ਹੋਣ ਸਾਰੇ ਹੀ ਇਸ ਸਮੇਂ ਉਫਾਨਤ ਨੇ ਖਤਰੇ ਦੇਉ ਕੁਝ ਹੀ ਫੁੱਟ ਨੇ ਯਾਨੀ ਕਿਸੇ ਵੀ ਵੇਲੇ ਇਸ ਸਮੇਂ ਹਾਲਾਤ ਖਰਾਬ ਹੋ ਸਕਦੇ ਨੇ ਕੇਂਦਰੀ ਮੌਸਮ ਵਿਭਾਗ ਨੇ ਤਾਂ ਚੇਤਾਵਨੀ ਜਾਰੀ ਕਰ ਦਿੱਤੀ ਹੈ ਕਿ ਅਗਲੇ 2 ਦਿਨਾਂ ਤੱਕ ਮਾਹੌਲ ਬੇਹਦ ਖਰਾਬ ਰਹਿਣ ਵਾਲਾ ਹੈ ਇਸ ਕਰਕੇ ਕਿਹਾ ਗਿਆ ਕਿ ਲੋਕ ਨੀਵੇਂ ਇਲਾਕਿਆਂ ਦੇ ਵਿੱਚ ਨਾ ਜਾਣ ਇਸੇ ਨੂੰ ਦੇਖਦੇ ਹੋਏ ਹੜ੍ਹ ਪ੍ਰਭਾਵਿਤ ਇਲਾਕੇ ਆ ਦੇ ਵਿੱਚ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਦੇ ਲਈ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਇਸ ਤੋਂ ਵੀ ਅਹਿਮ ਗੱਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਰਣਜੀਤ ਸਿੰਘ ਪੰਜਾਬ ਦਾ ਭਾਗੜਾ ਡੈਮ ਹੈ ਰਣਜੀਤ ਸਿੰਘ ਡਾਗ ਸਾਗਰ ਡੈਮ ਹੋਵੇ ਪੌਂਗ ਡੈਮ ਹੋਵੇ ਸ਼ਾਹਫੂਰ ਕੰਡੀ ਡੈਮ ਹੋਵੇ ਸਾਰੇ ਪਾਸੇ ਪੱਧਰ ਵੱ ਚੁੱਕਿਆ ਹੈ ਇਹ ਲੋਕਾਂ ਨੂੰ ਡਰਾ ਰਹੇ ਨੇ ਘੱਗਰ ਦਰਿਆ ਵੀ ਇਸ ਸਮੇ ਮਾਲਵੇ ਦੇ ਕੁਝ ਇਲਾਕਿਆਂ ਨੂੰ ਡਰਾਉਣ ਦੀ ਤਿਆਰੀ ਵਿੱਚ ਹੈ ਕਿਉਂਕਿ ਇੱਥੇ ਵੀ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਬਿਆਸ ਅਤੇ ਸਤਲੁਜ ਦਰਿਆ ਮੁੜ ਤੋਂ ਲੋਕਾਂ ਨੂੰ ਡਰਾ ਰਹੇ ਨੇ ਕਿਉਂਕਿ ਲੱਗਿਆ ਕਿ ਇਹਨਾਂ ਦਾ ਜੋ ਪੱਧਰ ਹੈ ਉਹ ਘਟ ਜਾਏਗਾ ਪਰ ਮੁੜ ਕੇ ਉਸ ਇਲਾਕੇ ਦੇ ਲੋਕਾਂ ਦੇ ਲਈ ਵਿਪਤਾ ਆ ਗਈ ਹੈ ਤੇ ਪਾਣੀ ਦਾ ਪੱਧਰ ਵੱਧ ਚੁੱਕਿਆ ਤੇ ਸਭ ਤੋਂ ਅਹਿਮ ਗੱਲ ਇਸ ਵੇਲੇ ਇਹ ਵੀ ਹੈ ਕਿ ਪੰਜਾਬ ਦੇ ਵਿੱਚ 3 ਸਤੰਬਰ ਤੱਕ ਛੁੱਟੀਆਂ ਐਲਾਨ ਦਿੱਤੀਆਂ ਗਈਆਂ ਨੇ ਸਕੂਲਾਂ ਕਾਲਜਾਂ ਦੇ ਵਿੱਚ ਯਾਨੀ ਵਿਦਿਅਕ ਅਦਾਰੇ ਅਗਲੇ 3 ਦਿਨ ਬੰਦ ਰਹਿਣਗੇ ਪਟਿਆ ਪੰਜਾਬ ਦੇ ਵਿੱਚ ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸੀਏ ਇੱਕ ਇੱਕ ਕਰਕੇ ਦੱਸਾਂਗੇ ਇਸ ਪੂਰੇ ਵੀਡੀਓ ਦੇ ਵਿੱਚ ਤੁਹਾਨੂੰ ਇਹ ਪਤਾ ਲੱਗੇਗਾ ਕਿ ਅਸਲ 'ਚ ਪੰਜਾਬ ਦੇ ਵਿੱਚ ਆੜਾਂ ਦੀ ਸਥਿਤੀ ਕੀ ਹੈ ਤੁਹਾਨੂੰ ਮਾਝੇ ਤੋਂ ਲੈ ਕੇ ਮਾਲਵੇ ਤੱਕ ਦੁਆਬੇ ਤੱਕ ਕੀ ਕੁਝ ਸਥਿਤੀ ਹੈ ਦਰਿਆ ਕਿੱਥੇ ਨੇ ਡੈਮਾਂ ਦੇ ਵਿੱਚ ਪੱਧਰ ਕਿੱਥੇ ਹੈ ਉਸ ਤੋਂ ਇਲਾਵਾ ਅਜਿਹੇ ਕਈ ਵੀਡੀਓ ਨੇ ਜੋ ਇਹ ਦਰਸਨ ਲਈ ਕਾਫੀ ਨੇ ਕਿ ਗਰਾਊਂਡ ਤੇ ਸਥਿਤੀ ਕਿੰਨੀ ਭਿਆਨਕ ਬਣੀ ਹੋਈ ਹੈ ਜੀ ਹਾਂ ਪੰਜਾਬ ਦੇ ਵਿੱਚ ਇਸ ਸਮੇਂ ਬੇहद ਚਿੰਤਾ ਦਾ ਵਿਸ਼ਾ ਇਹ ਹੈ ਕਿ ਜੋ ਜੋ ਹੜ੍ਹਾਂ ਦਾ ਸਥਿਤੀ ਹੈ ਉਹ ਇਸ ਸਮੇਂ ਗੰਭੀਰ ਬਣੀ ਹੋਈ ਹੈ ਇਸ ਵੇਲੇ ਪੰਜਾਬ ਦੇ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਸ ਨੇ ਐਲਾਨ ਕੀਤਾ ਹੈ ਕਿ ਅਗਲੇ 3 ਦਿਨ ਯਾਨੀ 3 ਸਤੰਬਰ ਤੱਕ ਸਕੂਲਾਂ ਨੂੰ ਛੁੱਟੀਆਂ ਦਿੱਤੀਆਂ ਗਈਆਂ ਨੇ ਪਹਿਲਾਂ 30 ਅਗਸਤ ਤੱਕ ਇਹ ਛੁੱਟੀਆਂ ਦਿੱਤੀਆਂ ਗਈਆਂ ਸਨ ਜੋ ਐਕਸਟੈਂਡ ਕਰ ਦਿੱਤੀਆਂ ਗਈਆਂ ਨੇ ਯਾਨੀ ਜੇਕਰ ਕੱਲ ਤੁਹਾਡਾ ਬੱਚਾ ਸਕੂਲ ਜਾਣ ਦੀ ਤਿਆਰੀ ਵਿੱਚ ਸੀ ਤਾਂ ਕੱਲ ਸਕੂਲ ਨਹੀਂ ਲੱਗਣਗੇ ਪਰਸੋਂ ਨਹੀਂ ਲੱਗਣਗੇ 3 ਸਤੰਬਰ ਤੱਕ ਸਕੂਲ ਨਹੀਂ ਲੱਗਣਗੇ ਕਿਉਂਕਿ ਇਸ ਸਮੇਂ ਪੰਜਾਬ ਦੇ ਵਿੱਚ ਸਥਿਤੀ ਨਾਜ਼ੁਕ ਬਣੀ ਹੋਈ ਹੈ ਇਸ ਕਰਕੇ ਪ੍ਰਸ਼ਾਸਨ ਕਿਸੇ ਤਰ੍ਹਾਂ ਦਾ ਕੋਈ ਵੀ ਇਸ ਸਮੇਂ ਰਿਸਕ ਨਹੀਂ ਲੈਣਾ ਚਾਹੁੰਦਾ ਪੰਜਾਬ ਦੇ ਸਿੱਖਿਆ ਮੰਤਰੀ ਨੇ ਸੋਸ਼ਲ ਮੀਡੀਆ ਤੇ ਲਿਖਿਆ ਉਸ ਤੋਂ ਬਾਅਦ ਇਹ ਗੱਲ ਦਾ ਐਲਾਨ ਕੀਤਾ ਕਿ 3 ਸਤੰਬਰ ਤੱਕ ਛੁੱਟੀਆਂ ਐਲਾਨ ਕੀਤੀਆਂ ਜਾਂਦੀਆਂ ਨੇ ਸਰਕਾਰੀ ਐਡਿਟ ਤੇ ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹ ਛੁੱਟੀਆਂ ਰਹਿਣਗੀਆਂ ਅੱਗੇ ਅਪੀਲ ਵੀ ਕੀਤੀ ਗਈ ਹੈ ਕਿ ਮਾਪਿਆਂ ਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਨੂੰ ਦਾ ਪਾਲਣ ਕੀਤਾ ਜਾਵੇ ਜੀ ਹਾਂ ਪ੍ਰਸ਼ਾਸਨ ਹਦਾਇਤਾਂ ਤਾਂ ਦੇ ਹੀ ਰਿਹਾ ਹੈ ਉਸ ਤੋਂ ਇਲਾਵਾ ਮੌਸਮ ਵਿਭਾਗ ਕੇਂਦਰੀ ਮੌਸਮ ਵਿਭਾਗ ਨੇ ਜੋ ਇਸ ਸਮੇਂ ਐਡਵਾਈਜ਼ਰੀ ਜਾਰੀ ਕੀਤੀ ਹੈ ਉਸ ਨੂੰ ਬੇहद ਸੀਰੀਅਸ ਲੈਣ ਦੀ ਲੋੜ ਹੈ ਹਰ ਉਹ ਸ਼ਖਸ ਜੋ ਪੰਜਾਬ ਦੇ ਵਿੱਚ ਰਹਿ ਰਿਹਾ ਹੈ ਜੋ ਹਰਿਆਣਾ ਦੇ ਕੁਝ ਇਲਾਕਿਆਂ ਦੇ ਵਿੱਚ ਹਿਮਾਚਲ ਦੇ ਨਾਲ ਲੱਗਦੇ ਜੰਮੂ ਦੇ ਕੋਲ ਹੈ ਤਾਂ ਉਸ ਨੂੰ ਇਸ ਸਮੇਂ ਪ੍ਰਸ਼ਾਸਨ ਵੱਲੋਂ ਤੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਦੇ ਉੱਪਰ ਬੇहद ਧਿਆਨ ਦੇਣ ਦੀ ਲੋੜ ਹੈ ਕੇਂਦਰੀ ਮੌਸਮ ਵਿਭਾਗ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੋ ਤੁਹਾਨੂੰ ਦਿਖਾ ਦਿੰਨੇ ਆ ਐਡਵਾਈਜ਼ਰੀ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ ਐਡਵਾਈਜ਼ਰੀ ਇਹ ਕਹਿ ਰਹੀ ਹੈ ਕਿ ਅਗਲੇ 24 ਘੰਟੇ ਤੋਂ ਲੈ ਕੇ 48 ਘੰਟੇ ਬੇहद ਅਹਿਮ ਨੇ ਥੋੜੀ ਤੋਂ ਲੈ ਕੇ ਅਤੀ ਭਾਰੀ ਵਰਖਾ ਦਾ ਇਸ ਸਮੇਂ ਜੋ ਹੈ ਉਹ ਅਲਰਟ ਜਾਰੀ ਕੀਤਾ ਗਿਆ ਉਸ ਤੋਂ ਬਾਅਦ ਕਿਹਾ ਗਿਆ ਕਿ 36 ਤੋਂ 48 ਘੰਟੇ ਦੇ ਦੌਰਾਨ ਪੰਜਾਬ ਹਰਿਆਣਾ ਤੇ ਚੰਡੀਗੜ੍ਹ ਵਿੱਚ ਵਧੇਰੇ ਥਾਵਾਂ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਵਰਖਾ ਹੋ ਸਕਦੀ ਹੈ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਹੈ ਕੀ 31 ਅਗਸਤ ਤੋਂ 2 ਸਤੰਬਰ ਦੇ ਦੌਰਾਨ ਪੰਜਾਬ ਹਰਿਆਣਾ ਤੇ ਚੰਡੀਗੜ੍ਹ ਦੇ ਕੁਝ ਥਾਣਿਆਂ ਤੇ ਭਾਰੀ ਅਤੇ অতি ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਜਾਂਦੀ ਹੈ ਤੇ ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਖਾਸ ਕਰਕੇ ਮੌਸਮ ਵਿਭਾਗ ਨੇ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ ਜੋ ਤੁਹਾਨੂੰ ਤੁਸੀਂ ਧਿਆਨ ਨਾਲ ਸੁਣ ਲਓ ਹਦਾਇਤਾਂ ਇਹ ਨੇ ਮੋٹے ਤੌਰ ਤੇ ਕਿ ਜੋ ਲੋਕ ਦਰਿਆਵਾਂ ਦੇ ਕੰਢੇ ਰਹਿੰਦੇ ਨੇ ਉਹਨਾਂ ਨੂੰ ਉੱਥੇ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਜੋ ਜੇਕਰ ਹੋ ਸਕਦਾ ਸੁਰੱਖਿਅਤ ਥਾਵਾਂ ਤੇ ਮੂਵ ਹੋਣ ਦੀ ਕੋਸ਼ਿਸ਼ ਕਰੋ ਉਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਜਿਹੜਾ ਸਟਰਕਚਰ ਜਿਹੜੀ ਬਿਲਡਿੰਗ ਜਿਹੜਾ ਘਰ ਤੁਹਾਨੂੰ ਲੱਗਦਾ ਕਿ ਇਹ ਕਮਜ਼ੋਰ ਹੋਏਗਾ ਉਸ ਤੋਂ ਦੂਰੀ ਬਣਾ ਕੇ ਰੱਖੋ ਕਿਉਂਕਿ ਕਿਸੇ ਵੀ ਟਾਈਮ ਇਹ ਢਹਿ ਸਕਦਾ ਹੈ ਉਸ ਤੋਂ ਇਲਾਵਾ ਕਿਸਾਨਾਂ ਨੂੰ ਕਿਹਾ ਗਿਆ ਕਿ ਕਿਸਾਨ ਜੋ ਨੇ ਕਿਸਾਨ ਆਪਣੇ ਖੇਤਾਂ ਵੱਲ ਉਸ ਵੇਲੇ ਹੀ ਜਾਣ ਜਦੋਂ ਉਹਨਾਂ ਨੂੰ ਅਤਿ ਜ਼ਰੂਰੀ ਲੱਗੇ ਕੋਸ਼ਿਸ਼ ਕਰਨ ਕਿ ਦੂਰ ਰਿਹਾ ਜਾਵੇ ਇਸ ਤੋਂ ਇਲਾਵਾ ਕਿਹਾ ਗਿਆ ਕਿ ਜੋ ਫਰਟੀਲਾਈਜ਼ਰ ਦੀ ਸਪਰੇ ਹੈ ਯਾਨੀ ਦਵਾਈਆਂ ਜੋ ਅਸੀਂ ਫਸਲਾਂ ਦੇ ਵਿੱਚ ਪਾਉਂਦੇ ਆ ਉਹਨਾਂ ਨੂੰ ਵੀ ਨਾ ਪਾਉਣ ਦੀ ਸਲਾਹ ਦਿੱਤੀ ਗਈ ਹੈ ਯਾਨੀ ਕਿ ਹਰ ਉਹ ਹਦਾਇਤ ਪਾਲਣ ਕਰਨ ਦੀ ਹਦਾਇਤ ਜਾਰੀ ਕੀਤੀ ਗਈ ਹੈ ਜਿਸ ਦੇ ਤਹਿਤ ਮਨੁੱਖੀ ਜੋ ਜ਼ਿੰਦਗੀ ਹੈ ਉਸ ਨੂੰ ਖਤਰਾ ਹੋ ਸਕਦਾ ਹੈ ਇਸ ਤੋਂ ਇਲਾਵਾ ਕਿਹਾ ਗਿਆ ਕਿ ਨਦੀਆਂ ਤੇ ਨਾਲੇ ਨੇ ਉਹਨਾਂ ਤੋਂ ਦੂਰੀ ਬਣਾ ਕੇ ਰੱਖੋ ਕਿਉਂਕਿ ਫਲੈਸ਼ ਫਲੱਡ ਆ ਸਕਦੇ ਨੇ ਬੱਦਲ ਫਟ ਸਕਦੇ ਨੇ ਇਸ ਕਰਕੇ ਨੁਕਸਾਨ ਹੋ ਸਕਦਾ ਬੱਚਿਆਂ ਨੂੰ ਬਜ਼ੁਰਗਾਂ ਨੂੰ ਕਿਸੇ ਵੀ ਪਾਣੀ ਵਾਲੀ ਥਾਂ ਜਾਂ ਕੱਚੀ ਥਾਂ ਤੋਂ ਜਾਣ ਤੋਂ ਰੋਕਿਆ ਜਾਵੇ ਉਸ ਤੋਂ ਇਲਾਵਾ ਕਿਹਾ ਗਿਆ ਕਿ ਜਿੱਥੇ ਪਾਣੀ ਖੜਿਆ ਉੱਥੋਂ ਦੂਰੀ ਬਣਾ ਕੇ ਰੱਖੀ ਜਾਵੇ ਕਿਉਂਕਿ ਦੇਰ ਸਵੇਰ ਰਾਤ ਨੂੰ ਸੱਪ ਹੋਣ ਜਾਂ ਹੋਰ ਜਾਨਵਰ ਹੋਣ ਉਹ ਆ ਸਕਦੇ ਨੇ ਜਿਸ ਕਰਕੇ ਤੁਹਾਨੂੰ ਨੁਕਸਾਨ ਹੋ ਸਕਦਾ ਹੈ ਤਾਂ ਇਹ ਜਨਰਲ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਜੋ ਇੱਕ ਆਮ ਸ਼ਖਸ ਦੇ ਨਾਲ ਕਿਉਂਕਿ ਗਰਾਊਂਡ ਤੇ ਜੋ ਸ਼ਖਸ ਫਸਿਆ ਹੋਇਆ ਹੈ ਹੜਾਂ ਦੇ ਪਾਣੀ ਨਾਲ ਦੋ ਚਾਰ ਹੋ ਰਿਹਾ ਉਸ ਦੇ ਲਈ ਇਸ ਸਮੇਂ ਇਹ ਹਦਾਇਤ ਬੇਹਦ ਜ਼ਰੂਰੀ ਹੈ ਇਸ ਤੋਂ ਅੱਗੇ ਤਾਂ ਤੁਹਾਨੂੰ ਦੱਸਦੇ ਹਾਂ ਕਿ ਜੋ ਡੈਮ ਨੇ ਕਿਉਂਕਿ ਹਿਮਾਚਲ ਪ੍ਰਦੇਸ਼ ਜੰਮੂ ਕਸ਼ਮੀਰ ਦੇ ਉਪਰੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਨੇ ਦਸਤਕ ਦਿੱਤੀ ਹੋਈ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਸਮੇਂ ਬਾਰਿਸ਼ ਲਗਾਤਾਰ ਹੋ ਰਹੀ ਹੈ ਕਈ ਥਾਵਾਂ ਤੇ ਰੁਕੀ ਹੋਈ ਹੈ ਇਸੇ ਕਾਰਨ ਪੰਜਾਬ ਦੇ ਜੋ ਡੈਮ ਨੇ ਤੇ ਹਿਮਾਚਲ ਦੇ ਵਿੱਚ ਜੋ ਡੈਮ ਪੈਂਦੇ ਨੇ ਉਹਨਾਂ ਸਾਰਿਆਂ ਦਾ ਪੱਧਰ ਬਹੁਤ ਵੱਜ ਚੁੱਕਾ ਹੈ ਉਹ ਪੱਧਰ ਜੋ ਸਰਕਾਰੀ ਅੰਕੜੇ ਸਾਡੇ ਕੋਲ ਆਏ ਨੇ ਉਸ ਤੋਂ ਬਾਅਦ ਚਿੰਤਾ ਹੋਰ ਵੱਧਦੀ ਹੈ ਕਿ ਇਹਨਾਂ ਡੈਮਾਂ 'ਚ ਜਿਵੇਂ ਜਿਵੇਂ ਪਾਣੀ ਵਧੇਗਾ ਪਾਣੀ ਰਿਲੀਜ਼ ਹੋਏਗਾ ਦਰਿਆਵਾਂ ਦੇ ਵਿੱਚ ਇਹ ਪਾਣੀ ਜਾਏਗਾ ਤੁਹਾਨੂੰ ਇੱਕ ਇੱਕ ਕਰਕੇ ਦੱਸਿਏ ਜੋ ਪੋਂਗ ਡੈਮ ਹੈ ਪਾਖੜਾ ਡੈਮ ਹੈ ਇਹ ਸਾਰੇ ਡੈਮਾਂ ਦਾ ਜੋ ਮੈਕਸਿਮਮ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ ਪਾਖੜਾ ਡੈਮ ਦਾ ਜੋ ਮੈਕਸਿਮਮ ਲੈਵਲ ਹੈ 1680 ਫੀਟ ਹੈ ਪਰ ਇਸ ਸਮੇਂ ਕਰੰਟ ਜੋ ਦੱਸਿਆ ਗਿਆ ਉਹ 1672 ਹੈ ਮਤਲਬ ਇਹ ਹੈ ਕਿ 8 ਫੁੱਟ ਤੋਂ ਵੀ ਘੱਟ ਜੋ ਲੈਵਲ ਉਹ ਬਚਿਆ ਹੋਇਆ ਜੇਕਰ بارش ਨਹੀਂ ਰੁਕਦੀ ਤਾਂ ਇਹ ਲੈਵਲ ਵਧੇਗਾ ਲੈਵਲ ਵਧਣ ਦਾ ਮਤਲਬ ਇਹ ਹੈ ਕਿ ਪਾਖੜਾ ਡੈਮ ਚੋਂ ਪਾਣੀ ਰਿਲੀਜ਼ ਕੀਤਾ ਜਾਏਗਾ ਇਹ ਪਾਣੀ ਰਿਲੀਜ਼ ਹੋਇਆ ਤਾਂ ਇਹ ਤੁਸੀਂ ਸਹਿਜੇ ਅੰਦਾਜ਼ੇ ਲਗਾ ਸਕਦੇ ਹੋ ਕਿ ਇਹ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਪਾਣੀ ਵਧੇਗਾ ਪੋਂਗ ਡੈਮ ਦੀ ਗੱਲ ਕਰੀਏ ਪੋਂਗ ਡੈਮ ਦਾ ਮੈਕਸਿਮਮ ਲੈਵਲ ਕੀ ਹੈ 1390 ਤੇ ਇਸ ਸਮੇ 1391 ਜੀहां ਇਹ ਇਸ ਸਮੇ ਜੋ ਪੋਂਗ ਡੈਮ ਦਾ ਜੋ ਲੈਵਲ ਹੈ ਉਹ ਆਲਮੋਸਟ ਬਰਾਬਰ ਹੈ ਤਾਂ ਪਾਣੀ ਰਿਲੀਜ਼ ਕੀਤਾ ਵੀ ਜਾ ਰਿਹਾ ਤਾਂ ਕੀਤਾ ਵੀ ਜਾਣਾ ਹੈ ਜੇਕਰ ਬਰਸਾਤ ਹੁੰਦੀ ਰਹੀ ਤਾਂ ਇਹ ਇਸ ਸਮੇ ਸਮੱਸਿਆ ਦਾ ਘਰ ਬਣੇਗਾ ਸਭ ਤੋਂ ਵੱਧ ਦਿੱਕਤ ਹੋਏਗੀ ਆਮ ਲੋਕਾਂ ਨੂੰ ਆਮ ਪਿੰਡੂ ਪਿੰਡੂ ਲੋਕਾਂ ਨੂੰ ਜੋ ਲੋਕ ਇਹਨਾਂ ਇਲਾਕਿਆਂ ਦੇ ਵਿੱਚ ਰਹਿ ਰਹੇ ਨੇ ਅਗਲੀ ਗੱਲ ਦੱਸਦੇ ਆਂ ਅਗਲੇ ਟਾਈਮ ਦੀ ਗੱਲ ਕਰੀਏ ਇਸ ਤੋਂ ਬਾਅਦ ਅਸੀਂ ਭਾਖੜਾ ਡੈਮ ਦੱਸਿਆ ਪੋਂਗ ਡੈਮ ਦੱਸਿਆ ਤੇ ਇਸ ਤੋਂ ਬਾਅਦ ਤੁਸੀਂ ਪਾਖੜਾ ਡੈਮ ਦੇਖ ਲਿਆ ਸੀ ਤੇ ਅਸੀਂ ਤੁਹਾਨੂੰ ਦੱਸਿਆ ਪੌਂਗ ਡੈਮ ਦਾ ਵੀ ਤੁਹਾਨੂੰ ਦੱਸ ਦਿੱਤਾ ਤੇ ਉਸ ਤੋਂ ਬਾਅਦ ਸ਼ਾਹਪੁਰ ਕੰਡੀ ਡੈਮ ਹੋਵੇ ਉਸ ਤੋਂ ਬਾਅਦ ਬਾਕੀ ਡੈਮ ਹੁਣ ਸਾਰਿਆਂ ਦੇ ਇਸ ਸਮੇ ਪੱਦਰ ਜਿਹੜੇ ਨੇ ਉਹ ਵਧੇ ਹੋਏ ਨੇ ਇਸੇ ਕਰਕੇ ਹੀ ਇਸ ਸਮੇ ਪੰਜਾਬ ਦੇ ਇਲਾਕਿਆਂ ਨੂੰ ਜੋ ਨੇ ਉਹ ਖਤਰੇ ਦਾ ਇਸ ਸਮੇ ਜੋ ਹੈ ਉਹ ਡਰ ਸਤਾ ਰਹੇ ਆ ਸੁਲਤਾਨਪੁਰ ਲੋਧੀ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦਾ ਜਲੰਧਰ ਇਲਾਕਾ ਹੋਵੇ ਸੁਲਤਾਨਪੁਰ ਲੋਧੀ ਇਲਾਕਾ ਹੋਵੇ ਇਹਨਾਂ ਇਲਾਕਿਆਂ ਦੇ ਵਿੱਚ ਬਿਆਸ ਦਰਿਆ ਨੇ ਲਗਾਤਾਰ ਕਹਿਰ ਮਚਾਇਆ ਹੋਇਆ ਸੀ ਕਿਉਂਕਿ ਬਿਆਸ ਦਰਿਆ हिमाचल प्रदेश ਤੇ ਮੰਡੀ ਵਾਲੇ ਪਾਸਿਓਂ ਆਕੇ ਪੰਜਾਬ ਦੇ ਵਿੱਚ ਦਾਖਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਿਆਸ ਦਰਿਆ ਦਾ ਇਸੇ ਕਰਕੇ ਪੱਧਰ ਲਗਾਤਾਰ ਵਧ ਰਿਹਾ ਤੇ ਇਸੇ ਬਿਆਸ ਦਰਿਆ ਨੇ ਪੰਜਾਬ ਦੇ ਸੁਲਤਾਨਪੁਰ ਲੋਧੀ ਵਰਗੇ ਇਲਾਕਿਆਂ ਨੂੰ ਡਰਾ ਕੇ ਰੱਖਿਆ ਹੋਇਆ ਤੇ ਅੱਜ ਫੇਰ ਪਾਣੀ ਵਧਿਆ ਤੇ ਇਸੇ ਵਧੇ ਪਾਣੀ ਨੂੰ ਲੈ ਕੇ ਪ੍ਰਸ਼ਾਸਨ ਇਸ ਸਮੇਂ ਐਨਡੀਆਰਫ ਐਸਡੀਆਰਫ ਦੀਆਂ ਟੀਮਾਂ ਮੌਕੇ ਤੇ ਉਤਰੀਆਂ ਹੋਈਆਂ ਨੇ ਗਰਾਊਂਡ ਜ਼ੀਰੋ ਤੇ ਨੇ। ਪਰ ਪ੍ਰਸ਼ਾਸਨ ਵੱਲੋਂ ਲਗਾਤਾਰ ਹੁਣ ਅਨਾਉਂਸਮੈਂਟ ਵੀ ਹੋ ਰਹੀ ਹੈ ਕਿਸ਼ਤੀਆਂ ਦੇ ਵਿੱਚ ਬੈਠ ਕੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਕਿਰਪਾ ਕਰਕੇ ਜੋ ਇਲਾਕੇ ਨੇ ਜੋ ਪਾਣੀ ਵਾਲੇ ਇਲਾਕੇ ਨੇ ਨੀਵੇਂ ਇਲਾਕੇ ਨੇ ਉਹਨਾਂ ਤੋਂ ਦੂਰੀ ਬਣਾ ਕੇ ਰੱਖੀ ਜਾਵੇ ਪੰਜਾਬ ਪੁਲਿਸ ਵੱਲੋਂ ਤੇ ਬਾਕੀ ਜੋ ਸੰਬੰਧਤ ਪ੍ਰਸ਼ਾਸਨਿਕ ਅਮਲੇ ਨੇ ਉਹਨਾਂ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤਾਂ ਕਿ ਜਿੱਥੇ ਤੱਕ ਵੀ ਆਵਾਜ਼ ਪਹੁੰਚ ਸਕੇ ਲੋਕਾਂ ਨੂੰ ਤਾਕੀਦ ਕੀਤੀ ਜਾ ਸਕੇ ਲੋਕ ਨਗਰ ਨਿਗਮਾਸੀਆ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕਿਰਪਾ ਕਰਕੇ ਤੁਸੀਂ ਸੁਰੱਖਤ ਥਾਵਾਂ ਤੇ ਆ ਜਾਓ ਪਾਣੀ ਦਾ ਹਾਲ ਇਹ ਚਾਰ ਸੀਗੇ ਇਸ ਕਰਕੇ ਆਪਜੀ ਵਾਸਤੇ ਪ੍ਰਸ਼ਾਸਨ ਵੱਲੋਂ ਹਰੇਕ ਪੜਾਣੇ ਪ੍ਰਬੰਧ ਕੀਤੇ ਹੋਏ ਹਨ ਭਾ ਕਰੇ ਟੈਂਪ ਕੋਨ ਟੈਂਪ ਚਾਰ ਸੀਗੇ ਆ ਜਾਓ ਤੁਹਾਡਾ ਕੋਈ ਜਾਨੀ ਜਾਂ ਤੇ ਮਾਲ ਨੂੰ ਨੁਕਸਾਨ ਨਾ ਹੋ ਸਕੇ ਸ਼ਾਬਾਸ਼ ਕੀਤਾ ਜਾਂਦਾ ਹੈ ਕਿ ਕਿਰਪਾ ਕਰਕੇ ਸੁਰੱਖਤ ਥਾਵਾਂ ਤੇ ਪਹੁੰਚੋ ਇੱਕ ਸਿਰ ਲੋੜ ਹੈ ਸਾਨੂੰ ਇਨਿਮੀਟਲੀ ਕਾਲ ਕਰੇ ਉਸ ਵਾਸਤੇ ਡਿੜੀ ਦਾ ਪ੍ਰਬੰਧ ਵੀ ਕੀਤੇ ਹੋਏ ਹਨ ਨਵਾਂ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕਿਰਪਾ ਕਰਕੇ ਤੁਸੀਂ ਸੁਰੱਖਤ ਥਾਵਾਂ ਤੇ ਆ ਜਾਓ ਪਾਣੀ ਦਾ ਵਹਾਅ ਤੇਜ਼ ਹੈ ਇਸ ਕਰਕੇ ਆਪਜੀ ਵਾਸਤੇ ਪ੍ਰਸ਼ਾਸਨ ਵੱਲੋਂ ਹਰੇਕ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਹਨ ਤਾਂ ਜੋ ਤੁਹਾਡਾ ਕੋਈ ਜਾਨੀ ਅਤੇ ਮਾਲੀ ਨੁਕਸਾਨ ਨਾ ਹੋ ਸਕੇ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕਿਰਪਾ ਕਰਕੇ ਸੁਰੱਖਤ ਥਾਵਾਂ ਤੇ ਪਹੁੰਚ ਜਾਓ ਇਹ ਕਿਸੇ ਨੂੰ ਲੋੜ ਹੈ ਜਦੋਂ ਇਹਨੂੰ ਜਟਲੀ ਕਾਲ ਕਰੇ ਉਸ ਵਾਸਤੇ ਡਿੜੀ ਦਾ ਪ੍ਰਬੰਧ ਵੀ ਕੀਤੇ ਹੋਏ ਹਨ ਸultanpur lodi ਦਾ ਇਲਾਕਾ ਤੁਸੀਂ ਦੇਖਿਆ ਜਿੱਥੇ ਪ੍ਰਸ਼ਾਸਨ ਲਗਾਤਾਰ ਅਨਾਉਂਸਮੈਂਟ ਕਰ ਰਿਹਾ ਕਿ ਲੋਕ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਕਿਸੇ ਤਰ੍ਹਾਂ ਦਾ ਰਿਸਕ ਨਾ ਲੈਣ ਤੁਹਾਨੂੰ ਅਜਨਾਲਾ ਵਾਲੇ ਪਾਸੇ ਲੈ ਕੇ ਚਲਦੇ ਹਾਂ ਅਜਨਾਲਾ ਵਾਲੇ ਪਾਸੇ ਦੀ ਇੱਕ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਹੈ ਜਿੱਥੇ ਮੁੱਖ ਮੰਤਰੀ ਦਾ ਹੈਲੀਕਾਪਟਰ ਹਵਾ ਦੇ ਵਿੱਚ ਉੜਦਾ ਨਜ਼ਰ ਆ ਰਿਹਾ ਹੈ ਤੇ ਲੋਕ ਜੋ ਆਪਣੀਆਂ ਛੱਤਾਂ ਤੇ ਖੜੇ ਨੇ ਤੇ ਇਸੇ ਹੈਲੀਕਾਪਟਰ ਤੋਂ ਜੋ ਮੁੱਖ ਮੰਤਰੀ ਭਗਵੰਤ ਮਾਨ ਹੈਲੀਕਾਪਟਰ ਵਰਤਦੇ ਨੇ ਤੇ ਦਾਵਾ ਕਰ ਰਹੇ ਨੇ ਕਿ ਮੈਂ ਇਸ ਹੈਲੀਕਾਪਟਰ ਨੂੰ ਪੰਜਾਬ ਦੀ ਸੇਵਾ ਲਈ ਛੱਡ ਦਿੱਤਾ ਤੇ ਉੱਡਦਾ ਹੈਲੀਕਾਪਟਰ ਕੁਝ ਕੁ ਪੈਕੇਟ ਖਾਣਿਆਂ ਦਾ ਗਿਰਾ ਕੇ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਤੇ ਲੋਕ ਦੇਖਦੇ ਹੀ ਰਹਿ ਜਾਂਦੇ ਨੇ ਇਹ ਤਸਵੀਰਾਂ ਦੁਖੀ ਵੀ ਕਰਦੀਆਂ ਨੇ ਤੇ ਗੁੱਸੇ ਵਿੱਚ ਵੀ ਭਰਦੀਆਂ ਨੇ ਕਿ ਆਖਿਰਕਾਰ ਪੰਜਾਬ ਦਾ ਇਹ ਹਾਲਤ ਹੈ ਪੰਜਾਬ ਦੇ ਲੋਕ ਲੰਗਰ ਲਾ ਕੇ ਤੇ ਆਪਣੇ ਦਸਵੰਦ ਕੱਟ ਕੇ ਲੋਕਾਂ ਦਾ ਢਿੱਡ ਭਰਦੇ ਨੇ ਤੇ ਅੱਜ ਪੰਜਾਬੀਆਂ ਨੂੰ ਹੈਲੀਕਾਪਟਰ ਤੋਂ ਸੁੱਟੇਗੇ ਸਮਾਨ ਦੇ ਆਸਰੇ ਰਹਿਣਾ ਪੈ ਰਿਹਾ ਤੇ ਉਹ ਵੀ ਸਮਾਨ ਕੀ ਇੱਕ ਜਾਂ ਦੋ ਜਾਂ ਚਾਰ ਪੈਕੇਟs ਸੁੱਟ ਕੇ ਹੈਲੀਕਾਪਟਰ ਆਪੋ ਆਪਣੇ ਰਸਤੇ ਹੋ ਜਾਂਦਾ ਹੈ ਇਹ ਤਸਵੀਰ ਬਹੁਤ ਸਾਰੇ ਸਵਾਲ ਖੜੇ ਕਰਦੀ ਹੈ ਇਹ ਤਸਵੀਰ ਹੈਗੀ ਹੈ ਅਜਨਾਲਾ ਦੀ ਅਜਨਾਲਾ ਦਾ ਇੱਕ ਥਾਂ ਹੈ ਜਿੱਥੇ ਲੋਕ ਆਪਣੀਆਂ ਮਕਾਨ ਦੀ ਛੱਤਾਂ ਦੇ ਖੜੇ ਨੇ ਤੇ ਉੱਪਰ ਹੈਲੀਕਾਪਟਰ ਤੁਸੀਂ ਦੇਖ ਰਹੇ ਹੋ ਇਹ ਹੈਲੀਕਾਪਟਰ ਆਉਂਦਾ ਹੈ ਦੂਰੋਂ ਲੋਕ ਕੁੱਕਾ ਮਾਰਦੇ ਨੇ ਤੇ ਕੁਛ ਇੱਕ ਪੈਕੇਟ ਜੋ ਰਾਸ ਸਮਗਰੀ ਉਹ ਸੁੱਟ ਕੇ ਇਹ ਹੈਲੀਕਾਪਟਰ ਫੇਰ ਵਾਪਸ ਮੁੜ ਜਾਂਦਾ ਹੈ ਤੁਸੀਂ ਦੇਖੋ ਕਿ ਇਹ ਇਹ ਹੈਲੀਕਾਪਟਰ ਅਸਮਾਨ ਤੋਂ ਜਿਵੇਂ ਹੁੰਦਾ ਹੈ ਕਿ ਇੱਕ ਤਰ੍ਹਾਂ ਆਏ ਸਾਰਾ ਇਲਾਕਾ ਪਾਣੀ ਚ ਡੁੱਬਿਆ ਹੋਇਆ ਅਜਨਾਲੇ ਦਾ ਇਹ ਇਲਾਕਾ ਹੈ ਹੈਲੀਕਾਪਟਰ ਜੋ ਮੁੱਖ ਮੰਤਰੀ ਵਰਤਦੇ ਨੇ ਉਹ ਹੈਲੀਕਾਪਟਰ ਇਸ ਸਮੇਂ ਇਸ ਮਕਾਨ ਦੀ ਛੱਤ ਦੇ ਉੱਪਰ ਆਉਂਦਾ ਲੋਕ ਹੱਥ ਹਿਲਾ ਕੇ ਮਦਦ ਦੀ ਗੋਹਾਰ ਲਾਉਂਦੇ ਨੇ ਤੇ ਉਸ ਤੋਂ ਬਾਅਦ ਤੁਸੀਂ ਧਿਆਨ ਨਾਲ ਦੇਖਣਾ ਕਿ ਇਸ ਹੈਲੀਕਾਪਟਰ ਚੋਂ ਕੁਝ ਕੁ ਪੈਕੇਟ ਜੋ ਰਾਹਤ ਸਮਗਰੀ ਸ਼ਾਇਦ ਲੱਗਦੀ ਹੈ ਉਹ ਸੁੱਟਿਆ ਜਾਂਦਾ ਹੈ ਇੱਕ ਮਕਾਨ ਦੇ ਉੱਪਰ ਰੈਂਡਮ ਸੁੱਟ ਕੇ ਉਸ ਤੋਂ ਬਾਅਦ ਤੁਸੀਂ ਦੇਖੋ ਕੁਝ ਲੋਕ ਬੜੀ ਹੀ ਦੇਖੋ ਇਹ ਸਮਾਨ ਇਸ ਛੱਤ ਤੇ ਸੁੱਟਿਆ ਗਿਆ ਲੋਕ ਫਸਦੇ ਨੇ ਸਮਾਨ ਚੁੱਕਣ ਤੇ ਉਸ ਤੋਂ ਬਾਅਦ ਹੈਲੀਕਾਪਟਰ ਆਪਣੀ ਡਿਊਟੀ ਨਿਭਾਉਂਦਾ ਹੈ ਤੇ ਵਾਪਸ ਆਪਣੇ ਰਾਹ ਮੁਰ ਜਾਂਦਾ ਹੈ ਤੇ ਤਸਵੀਰਾਂ ਬੇਹਦ ਚਿੰਤਾ ਵੀ ਦਾ ਵੀ ਵਿਚਾਨੇ ਤੇ ਬੇਹੱਦ ਗੁੱਸੇ ਵਿੱਚ ਭਰਦੀਆਂ ਨੇ ਉਹਨਾਂ ਲੋਕਾਂ ਨੂੰ ਜੋ ਲੋਕ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਹੜਾਂ ਦੀ ਮਾਰ ਚੱਲ ਰਹੇ ਨੇ ਕਿਉਂਕਿ ਪੰਜਾਬ ਦੇ ਗਰਾਊਂਡ ਜ਼ੀਰੋ ਤੇ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਬਹੁਤ ਸਾਰੇ ਪੋਲਿਟਿਕਲ ਲੋਕ ਉਤਰੇ ਹੋਣੇ ਤੇ ਬਹੁਤ ਸਾਰੀਆਂ ਬਹੁਤ ਸਾਰੇ ਲੋਕ ਆਪ ਮੁਹਾਰੇ ਹੋ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਪਰ ਗੁੱਸੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਲੋਕ ਕਹਿੰਦੇ ਨੇ ਕਿ ਪ੍ਰਸ਼ਾਸਨ ਵੱਲੋਂ ਮਦਦ ਤਾਂ ਪਹੁੰਚਾਈ ਜਾ ਰਹੀ ਹੈ ਪਰ ਉਹ ਮਦਦ ਅਸਲ ਦੇ ਵਿੱਚ ਹਰ ਪਾਸੇ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ ਇੱਕ ਵੱਡਾ ਸਵਾਲ ਹੈ ਤੁਹਾਨੂੰ ਦਿਖਾਈਏ ਹੁਣ ਤਸਵੀਰ ਅਜਨਾਲਾ ਦੇ ਵਿੱਚ ਹੀ ਅਜਨਾਲਾ ਦੀ ਅਜਨਾਲਾ ਮੌਕੇ ਤੇ ਉਤਰਿਆ ਹੋਇਆ ਗਰਾਉਂਡ ਜ਼ੀਰੋ ਤੇ ਉਤਰਿਆ ਹੋਇਆ ਤੇ ਸਾਕਸ਼ੀ ਸਾਨੀ ਜੋ ਕਿ ਡੀਸੀ ਨੇ ਅੰਮ੍ਰਿਤਸਰ ਦੇ ਉਹ ਜੋ ਟੌਰ N1200 ਹੈ ਜਿਸ ਦੀ ਚਰਚਾ ਪਿਛਲੇ ਦਿਨਾਂ ਤੋਂ ਲਗਾਤਾਰ ਹੋ ਰਹੀ ਹੈ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵਾਹਨ ਉਹ ਪਹੁੰਚ ਰਿਹਾ ਉਸੇ ਵਾਹਨ ਦੇ ਵਿੱਚ ਬੈਠ ਕੇ ਸਾਕਸ਼ੀ ਸਾਨੀ ਤੇ ਉਹਨਾਂ ਦੀ ਟੀਮ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ ਜਿੱਥੇ ਲੋਕਾਂ ਨੂੰ ਇਸ ਸਮੇਂ ਲੋੜ ਹੈ ਖਾਣੇ ਦੀ ਪਾਣੀ ਦੀ ਦਵਾਈ ਦੀ ਤੇ ਉਸ ਤੋਂ ਇਲਾਵਾ ਸੁਰੱਖਿਆ ਦੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਇਹ ਅਜਨਾਲਾ ਦੇ ਤਸਵੀਰ ਹੈ ਇਹ ਉਹੀ ਇਹ ਵਾਹਨ ਐਟੋਰ N1200 ਜਿਸ ਦੀ ਚਰਚਾ ਲਗਾਤਾਰ ਹੋ ਰਹੀ ਸੀ ਇਸੇ ਦੇ ਵਿੱਚ ਬੈਠ ਕੇ ਰਾਹਤ ਸਮੱਗਰੀ ਤੋਂ ਇਲਾਵਾ ਲੋਕਾਂ ਨੂੰ ਰੈਸਕਿਊ ਵੀ ਕੀਤਾ ਜਾ ਰਿਹਾ ਤੇ ਇਸੇ ਦੇ ਵਿੱਚ ਹੀ ਸਖਸੀ ਸ਼ਾਨੀ ਜੋ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਉਹ ਸਵਾਰ ਨੇ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਤੇ ਉਹਨਾਂ ਇਲਾਕਿਆਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਲੋਕ ਫਸੇ ਹੋਏ ਨੇ ਉਹਨਾਂ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਦੀ ਉਹ ਕੋਸ਼ਿਸ਼ ਕਰ ਰਹੇ ਨੇ ਤੇ ਬਹੁਤ ਸਾਰੇ ਅਜਿਹੇ ਪਿੰਡ ਨੇ ਜਿਨ੍ਹਾਂ ਤੱਕ ਸੜਕੀ ਮਾਰਗ ਰਾਹੀਂ ਨਹੀਂ ਪਹੁੰਚਿਆ ਜਾ ਸਕਦਾ ਇਸੇ ਦੇ ਤਹਿਤ ਉਹਨਾਂ ਤੱਕ ਇਸ ਜਿਸ ਨੂੰ ਪੰਜਾਬ ਵਿੱਚ ਘੜੋਕਾ ਵੀ ਕਿਹਾ ਜਾ ਰਿਹਾ ਹੈ ਜਿਸ ਨੂੰ ਟੈਂਕ ਵੀ ਕਿਹਾ ਜਾ ਰਿਹਾ ਹੈ ਤੇ ਇਸ ਨੂੰ ਬਹੁਤ ਸਾਰੀ ਸੰਗਿਆ ਦਿੱਤੀ ਜਾ ਰਹੀ ਹੈ ਪਰ ਇਸ ਦਾ ਫਾਇਦਾ ਇਹ ਹੋ ਰਿਹਾ ਕਿ ਇਹ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਰਾਹਤ ਜ਼ਰੂਰ ਪਹੁੰਚਾ ਰਿਹਾ ਹੈ ਤਾਂ ਸਾਕਸੀ ਸਾਨੀ ਆਪਣੇ ਸਾਥੀਆਂ ਦੇ ਨਾਲ ਇੱਕ ਦੂਰ ਦਰਾਡੇ ਦੇ ਘਰ ਤੇ ਪਹੁੰਚੀਆਂ ਤੇ ਉੱਥੇ ਜੋ ਬਜ਼ੁਰਗ ਸੀ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਵੀ ਪਹੁੰਚਾਇਆ ਤੇ ਕੋਸ਼ਿਸ਼ ਕੀਤੀ ਕਿ ਉਹ ਨਾਲ ਚੱਲਣ ਪਰ ਕਈਆਂ ਨੇ ਨਾਲ ਨਾ ਆਉਣ ਦੀ ਵੀ ਉੱਥੇ ਅਪੀਲ ਕੀਤੀ ਤਾਂ ਉਹਨੂੰ ਦਿਖਾਈਏ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਕੰਮ ਕਰ ਰਿਹਾ ਹੈ ਜੇ ਜਦੋਂ ਡੇਰੇ ਖਾਲੀ ਹੋ ਜਾਂਦੇ ਹਨ ਬੰਦੇ ਚੱਲ ਪਾਓ ਆ ਜਾਓ ਦੇਖਦਰ ਜੀ ਚੱਲ ਆਜੋ ਬਿਠਾ ਲਾਂਗੇ ਨਾ ਆਜੋ ਮਗਰ ਆਜੋ ਹਾਂਜੀ ਹਾਂਜੀ ਤੁਹਾਡੇ ਦਰਸ਼ਕਾਂ ਨੂੰ ਦੋ ਚੁਟੜਿਆ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਨਹੀਂ ਪਲੀਜ਼ ਬਹੁਤ ਬਹੁਤ ਧੰਨਵਾਦ ਇਹ ਜੀ ਔਰਤ ਮੈਂ ਵੇਖੀ ਕੋਈ ਨਹੀਂ ਸਿੱਕੀ ਗੱਲ ਜੀ ਮੈਂ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਸੱਜਾ ਵੀ ਆਹ ਵੇਖੋ ਅੱਛਾ ਫੇ ਮੇਰੀ ਇੱਕ ਰਿਕਵੈਸਟ ਮੰਗ ਲਓ ਤੁਸੀਂ ਚੱਲ ਪਾਓ ਤੁਹਾਡੇ ਗੁਜ਼ਮਾਨ ਨੂੰ ਕੁਝ ਨਹੀਂ ਹੁੰਦਾ ਬੇਟਾ ਸਾਡੀ ਥੋੜਾ ਜਿਆਦਾ ਪਿਛੇ ਫੇਰ ਬਹੁਤ ਸੋਹਣਾ ਆ ਕਿਉਂ ਤਦਿਆ ਹਾਜੀ ਵੀ ਆਹ ਨੂਰ ਬੜੇ ਨੇ ਸਮਾਨਾ ਥੋੜਾ ਜਾਂਦੇ ਹੁੰਦੇ ਜਾਂਦਾ ਕਿੰਨੇ ਪਾਣੀ ਚੂਹੀਆ ਉਹਨਾਂ ਆ ਰਿਹਾ ਨਹੀਂ ਕੋਈ ਲੇਡੀਜ਼ ਆ ਰਹੇ ਨੇ ਡੇਡੀਜ਼ ਨੂੰ ਤਾਂ ਭੇਜ ਦੋ ਨਹੀਂ ਉਹਨਾਂ ਜਾਣਾ ਨਹੀਂ ਜੇ ਆਪਾਂ ਕਹਾਗੇ ਤਾਂ ਚਲ ਜਾਣਗੇ ਡੇਡੀਜ਼ ਨੂੰ ਤਾਂ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਨਾ ਡੇਡਾ ਤੇ ਵੀ ਹੈਗੇ ਨਹੀਂ ਕਿੰਨੇ ਨੰਬਰ ਹੈਗੇ ਮੈਂ ਅੱਜ ਬੈਕਟਰੀ ਆਸ ਤੇ ਵੀ ਨਾਲ ਲਿਖਾ ਦੇ ਨਾਲ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸੋ ਕਿੰਨੇ ਨੰਬਰ ਰਹੇਗੇ ਠੀਕ ਹੈ ਠੀਕ ਹੈ ਐਸੋ ਜੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਤਜਾਦ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਅਸੀਂ ਸਾਡੇ ਮੰਦੇ ਵਿੱਚ ਮੈਡੀਸਨ ਸਾਡੀ ਸਾਡੇ ਮੰਦੇ ਵਿੱਚ ਨਾ ਬੇਟਾ ਅੰਕੀ ਖੇਡਾ ਜੀ ਸਾਡੇ ਪੰਨ ਦੇ ਵਿੱਚ ਬਹੁਤ ਸਤਿਕਾਰੇ ਦਾ ਖਾਦ ਹੈ ਜੀ ਉਹਦੇ ਨਾਲ ਸਭਾ ਸਾਡੇ ਬੱਚੇ ਨੇ ਬਾਹਰ ਅਸੀਂ ਉਹਨਾਂ ਨੂੰ ਡੱਬਾ ਪਿਆ ਉਹਨੂੰ ਡੱਬਾ ਪਰੌਂਦੀ ਆ ਜਿਹੜਾ ਚਾਪੀ ਤਾਰ ਰਿਹਾ ਸੀ ਉਹਦੇ ਚ ਇੱਕ ਇੱਕ ਖਰਾਬ ਨੂੰ ਲਾਪਟਾ ਚ ਆਉਂਦੇ ਆ ਅਸੀਂ ਇੱਕ ਵਾਸੀ ਦਾ ਹੜ ਬੈਠ ਗਿਆ ਜਿਹੜਾ ਨਹੀਂ ਮਿਲਿਆ ਪਰ ਉਹ ਵੀ ਅੱਗੇ ਨਹੀਂ ਆਇਆ ਅਸੀਂ ਦੇਖਿਆ ਇਹ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡੇ ਐ ਐਨਡੀਐਲ ਦੀ ਟੀਮ ਆਈ ਨਾਲ ਸਾਡੇ ਇਹ ਨਹੀਂ ਉਹ ਇਹਨੇ ਚੋਰੀ ਦਾ ਡਰਿਆ ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਖਦਰ ਜੀ ਚੱਲ ਆਜੋ ਬਿਠਾ ਲਾਂਗੇ ਇਹਨਾਂ ਨੂੰ ਆਜੋ ਮਗਰ ਆਜੋ ਹਾਂਜੀ ਹਾਂਜੀ ਤੁਹਾਡੇ ਦਰਸ਼ਕਾਂ ਨੂੰ ਡੋਟਾ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਨਹੀਂ ਪਲੀਜ਼ ਤੁਹਾਡਾ ਧੰਨਵਾਦ ਇਹ ਜੀ ਔਰਤ ਮੈਂ ਵੇਖੀ ਕੋਈ ਨਹੀਂ ਸਿੱਕੀ ਗੱਲ ਜੀ ਮੈਂ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਸੱਜਾ ਵੀ ਆਹ ਵੇਖੋ ਅੱਛਾ ਫੇ ਮੇਰੀ ਇੱਕ ਰਿਕਵੈਸਟ ਮੰਨ ਲਓ ਤੁਸੀਂ ਚੱਲ ਪਾਓ ਤੁਹਾਡੇ ਗੁਜ਼ਮਾਨ ਨੂੰ ਕੁਝ ਨਹੀਂ ਹੁੰਦਾ ਬੇਟਾ ਸਾਡੀ ਕਿ ਉਹ ਨਾਲ ਪਿਛੇ ਪੇਰੋਂ ਸੌਣਾ ਆ ਕਿਉਂ ਇਹ ਦੀ ਸੰਕਰਿਆ ਹਾਜੂਰੀ ਆ ਅਨੋਰ ਬੜੇ ਨੇ ਤਾਂ ਅਜਨਾਲਾ ਦੇ ਇਲਾਕੇ ਦੇ ਵਿੱਚ ਡਿਪਟੀ ਕਮਿਸ਼ਨਰ ਸਾਖੀ ਸਾਨੀ ਆਪਣੇ ਜੋ ਅਧਿਕਾਰੀ ਨੇ ਕਲੀਗ ਨੇ ਉਹਨਾਂ ਦੇ ਨਾਲ ਦੂਰ ਦਰਾਡੇ ਦੇ ਇਲਾਕਿਆਂ ਦੇ ਪਹੁੰਚੇ ਸਨ ਪਰ ਕਈ ਪਿੰਡ ਵਾਸੀ ਉਹਨਾਂ ਦੇ ਨਾਲ ਜਾਣ ਤੋਂ ਇਨਕਾਰ ਕਰਦੇ ਨਜ਼ਰ ਆਏ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਕੁਦਰਤ ਦੀ ਮਾਰਤ ਪਈ ਹੈ ਉਹਨਾਂ ਦੇ ਜੋ ਖੇਤ ਨੇ ਉਹਨਾਂ ਦੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਡੁੱਬ ਤਾ ਗਈ ਹੈ ਪਰ ਉਹ ਫੇਰ ਵੀ ਆਪਣੇ ਕਾਨੂੰਨ ਨਹੀਂ ਛੱਡਣਾ ਚਾਹੁੰਦੇ ਕਿਉਂਕਿ ਉੱਥੇ ਚੋਰਾਂ ਦਾ ਵੀ ਅਤੰਕ ਹੈ ਉਹਨਾਂ ਨੂੰ ਡਾਇਰੈਕਟ ਜੋ ਬਚਿਆ ਖੁਚਾ ਰਹਿ ਗਿਆ ਉਹ ਵੀ ਚੋਰ ਲੈ ਕੇ ਜਾ ਸਕਦੇ ਨੇ ਇਸ ਕਰਕੇ ਡਿਪਟੀ ਕਮਿਸ਼ਨਰ ਨੂੰ ਮਜਬੂਰ ਹਨ ਉਹਨਾਂ ਨੂੰ ਰਾਹਤ ਸਮਗਰੀ ਦੇ ਕੇ ਵਾਪਸ ਮੋੜਨਾ ਪਿਆ ਇਹ ਅਜਨਾਲਾ ਦੀ ਤਸਵੀਰ ਹੈ ਤਾਂ ਅਜਨਾਲਾ ਅੰਮ੍ਰਿਤਸਰ ਇਸ ਤਲਾਵਤ ਕਰਨ ਤਰ੍ਹਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਸਮੇਂ ਹੜ੍ਹ ਪ੍ਰਭਾਵਿਤ ਲੋਕ 2-4 ਹੋ ਰਹੇ ਨੇ ਆਪਣੀਆਂ ਪਰੇਸ਼ਾਨੀਆਂ ਤੋਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਈਏ ਤਸਵੀਰ ਤੁਹਾਨੂੰ ਹੋਰ ਤੈਅ ਕਰੇਗੀ ਕਿ ਮਾਲਵੇ ਵਾਲਿਆਂ ਦਾ ਕੀ ਹਾਲ ਹੋਣ ਵਾਲਾ ਹੈ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਜੋ ਹਿਮਾਚਲ ਪ੍ਰਦੇਸ਼ ਨਾਲ ਸੰ हो ਗਿਆ ਪਟਿਆਲਾ ਹੋ ਗਿਆ ਸੰਗਰੂਰ ਹੋ ਗਿਆ ਇਹਨਾਂ ਇਲਾਕਿਆਂ ਦੇ ਨਾਲ ਹੋਣ ਵਾਲਾ ਹੈ ਤੇ ਤਸਵੀਰ ਹੈ ਇਸ ਸਮੇਂ ਪਹਾੜਾਂ ਦੀ ਪਹਿਲੀ ਤਸਵੀਰ ਹੈ ਪਹਾੜਾਂ 'ਚ ਲਗਾਤਾਰ ਬਾਰਿਸ਼ ਹੋ ਰਹੀ ਜਿਵੇਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਤੇ ਦੂਜੀ ਤਸਵੀਰ ਹੈ Shimla Chandigarh ਰੋਡ ਤੇ ਲੈਂਡਸਲਾਈਡ ਦੀ ਜੀ ਹਾਂ ਡਬਲ ਮਾਰ ਪੈ ਰਹੀ ਹੈ ਇੱਕ ਬਾਰਿਸ਼ ਦੀ ਮਾਰ ਪੈ ਰਹੀ ਹੈ ਜਿਸ ਕਰਕੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਤੇ ਦੂਜੇ ਪਾਸੇ ਜੋ ਲੋਕ ਹਾਲਾਂਕਿ ਇਹ ਕਿਹਾ ਗਿਆ ਕਿ ਜੇਕਰ ਬਹੁਤ ਦਾ ਜ਼ਰੂਰੀ ਨਾ ਹੋਵੇ ਤਾਂ ਤੁਸੀਂ ਪਹਾੜਾਂ ਦੇ ਉਤੋਂ ਸਫ਼ਰ ਤੋਂ ਬਚੋ ਉਤੋਂ ਗੁਰੇਜ਼ ਕਰੋ ਪਰ ਫੇਰ ਵੀ ਚੰਡੀਗੜ੍ਹ ਸ਼ਿਮਲਾ ਰੋਡ ਤੇ ਲੈਂਡਸਲਾਈਡਿੰਗ ਵੀ ਹੋਈ ਹੈ ਤੇ ਜੋ ਟ੍ਰੈਫਿਕ ਹੈ ਉਹ ਕਾਫੀ ਹੱਦ ਤੱਕ ਪ੍ਰਭਾਵਿਤ ਵੀ ਹੋਇਆ ਹੈ ਤੇ ਇਹ ਦੋ ਤਸਵੀਰਾਂ ਇਹ ਦੱਸਣ ਲਈ ਕਾਫੀ ਨੇ ਕਿ ਪਹਾੜਾਂ ਦੇ ਵਿੱਚ ਹਾਲਾਤ ਮੈਦਾਨਾਂ ਵਾਲਿਆਂ ਨੂੰ ਡਰਾ ਰਹੇ ਨੇ ਇਸ ਤੋਂ ਬਾਅਦ ਤੁਹਾਨੂੰ ਦਿਖਾਈਓ ਤਸਵੀਰ ਕੱਗਰ ਦਰਿਆ ਦੀ ਕੱਗਰ ਦਰਿਆ ਦਾ ਪੱਧਰ ਸਵੇਰੇ ਤੋਂ ਵਧਿਆ ਕਿਉਂਕਿ ਅੱਜ ਸਵੇਰੇ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਸੀ ਸੁਖਨਾ ਲੇਕ ਦੇ ਜੋ ਕੈਚਮੈਂਟ ਏਰੀਆ ਸੀ ਉਸ ਦੇ ਵਿੱਚ ਹੀ ਪਾਣੀ ਦਾ ਪੱਧਰ ਵਧਿਆ ਸੀ ਉਸ ਤੋਂ ਬਾਅਦ ਸਿੱਧਾ ਅਸਰ ਹੁੰਦਾ ਹੈ ਕੱਗਰ ਦਰਿਆ ਦੇ ਆਲੇ-ਦੁਆਲੇ ਦੇ ਪਿੰਡਾਂ ਨੂੰ ਕਿਉਂਕਿ ਇਹਨਾਂ ਪਿੰਡਾਂ ਦੇ ਜੋ ਵਸਨੀਕ ਨੇ ਉਹ ਸਾਰੇ ਜੋ ਪਿੰਡ ਨੇ ਉਹ ਕੱਗਰ ਦਰਿਆ ਦੇ ਆਲੇ-ਦੁਆਲੇ ਪੈਂਦੇ ਨੇ ਤੇ ਸਭ ਤੋਂ ਪਹਿਲਾਂ ਜਦੋਂ ਪਾਣੀ ਨਿਕਲਦਾ ਤਾਂ ਉਹ ਇਹਨਾਂ ਪਿੰਡਾਂ ਨੂੰ ਹੀ ਡਬੋਂਦਾ ਹੈ ਤਾਂ ਕੱਗਰ ਦਰਿਆ ਦੇ ਵਿੱਚ ਇਸ ਸਮੇਂ ਜੋ ਪਾਣੀ ਹੈ ਓਵਰਫਲੋ ਹੋਣ ਦੀ ਕਗਾਰ ਤੇ ਪਹੁੰਚ ਚੁੱਕਿਆ ਪਰ ਫਿਲਹਾਲ ਰਾਹਤ ਇਹ ਹੈ ਕਿ ਉਹ ਪਿੰਡਾਂ ਦੇ ਵਿੱਚ ਵੜਨਾ ਹਜੇ ਸ਼ੁਰੂ ਨਹੀਂ ਹੋਇਆ ਪਰ ਉਮੀਦ ਇਹ ਹੈ ਕਿ ਜੇਕਰ ਬਾਰਿਸ਼ ਹੁੰਦੀ ਰਹੀ ਤਾਂ ਰਾਤ ਨੂੰ ਵੀ ਇਸ ਦਾ ਅਸਰ ਪੈ ਸਕਦਾ ਇਸੇ ਕਰਕੇ ਪ੍ਰਸ਼ਾਸਨ ਨੇ ਕੱਗਰ ਦੇ ਆਲੇ ਦੁਆਲੇ ਕਿਉਂਕਿ ਇਹ ਸ਼ੁਰੂ ਹੋ ਜਾਂਦਾ ਚੰਡੀਗੜ੍ਹ ਵਾਲੇ ਪਾਸੋਂ ਮੁਹਾਲੀ ਵਾਲੇ ਪਾਸੋਂ ਸ਼ੁਰੂ ਹੁੰਦਾ ਹੋਇਆ ਜਾਂਦਾ ਸੰਗਰੂਰ ਜ਼ਿਲ੍ਹੇ ਤੱਕ ਜਾਂਦਾ ਹੈ ਕੱਗਰ ਦਰਿਆ ਤੇ ਸਾਰੇ ਪਾਸੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਜੇਕਰ ਬਾਰਿਸ਼ ਹੁੰਦੀ ਰਹੀ ਤਾਂ ਇਹ ਪਰੇਸ਼ਾਨੀ ਦਾ ਸਬਬ ਬਣ ਸਕਦਾ ਹੈ ਤੇ ਤੁਸੀਂ ਇਸ ਦਾ ਪੱਧਰ ਜ਼ਰੂਰ ਦੇਖ ਸਕਦੇ ਹੋ ਕਈ ਥਾਵਾਂ ਤੇ ਤਾਂ ਇਸ ਦੀ ਸਫਾਈ ਤੱਕ ਨਹੀਂ ਕੀਤੀ ਗਈ ਹੈ ਕਿਉਂਕਿ ਅਕਸਰ ਇਹ ਹੁੰਦਾ ਕਿ ਜਦੋਂ ਬਰਸਾਤਾਂ ਦਾ ਟਾਈਮ ਹੁੰਦਾ ਤਾਂ ਜੋ ਇਸ ਦੇ ਵਿੱਚ ਵੈਜੀਟੇਸ਼ਨ ਹੁੰਦੀ ਹੈ ਜੋ ਇਹਦੇ ਵਿੱਚ ਘਾਹ ਵਗੈਰਾ ਉੱਗਿਆ ਹੁੰਦਾ ਉਸ ਨੂੰ ਸਾਫ਼ ਕੀਤਾ ਜਾਂਦਾ ਤੇ ਅੱਜ ਇਨ੍ਹਾਂ ਦੇ ਕੰਡਿਆਂ ਤੇ ਕਈ ਥਾਵਾਂ ਤੇ ਜੋ ਜੈਸੇ ਵੀ ਮਸ਼ੀਨ ਆ ਉਹ ਦੇਖੀ ਗਈ ਕਿਉਂਕਿ ਸ਼ਾਇਦ ਪ੍ਰਸ਼ਾਸਨ ਉਸ ਵੇਲੇ ਹੀ ਜਾਗਦਾ ਜਦੋਂ ਪਾਣੀ ਸਿਰ ਤੋਂ ਉੱਪਰ ਲੰਘ ਜਾਂਦਾ ਤੇ ਹੁਣ ਪਾਣੀ ਸ਼ਾਇਦ ਲੰਘਣ ਵਾਲਾ ਹੈ ਸਾਡੇ ਪੱਤਰਕਾਰ ਗੁਰਦਰਸ਼ਨ ਸਿੰਘ ਇਸ ਸਮੇਂ ਖੱਗਰ دریا ਦਾ ਦੇ ਆਲੇ-ਦੁਆਲੇ ਦੇ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਉਹ ਦੱਸ ਰਹੇ ਨੇ ਕਿ ਮੌਜੂਦਾ ਸਥਿਤੀ ਕਿਸ ਤਰ੍ਹਾਂ ਦੀ ਹੈ ਜੇ ਗੱਲ ਕੀਤੀ ਜਾਵੇ ਖੱਗਰ ਤੇ ਇਸ ਟਾਈਮ ਅਸੀਂ ਖਨੌਰੀ ਵਿਖੇ ਖੜੇ ਹਾਂ ਜਿਹੜਾ ਖੱਗਰ ਤਕਰੀਬਨ 50-60 ਪਿੰਡਾਂ ਨੂੰ ਫਲੱਡ ਜਦੋਂ ਆਉਂਦਾ ਪਾਣੀ ਆਉਂਦਾ ਉਹ ਵੱਡਾ ਨੁਕਸਾਨ ਕਰਦਾ ਪਰ ਇੱਥੇ ਤਸਵੀਰਾਂ ਜਿਹੜੀਆਂ ਬੱਕਰੀਆਂ ਸਾਹਮਣੇ ਆ ਰਹੀਆਂ ਨੇ ਤੁਹਾਨੂੰ ਅਸੀਂ ਤਸ ਸਾਰ ਪੁੱਟ ਖਤਰੇ ਦੇ ਇਨਸਾਨ ਤੋਂ نیچے ਪੈ ਰਿਹਾ ਪਰ ਦੂਜੇ ਪਾਸੇ ਜਿਹੜੀ ਇਹ ਤਸਵੀਰ ਹੈ ਕਹਿ ਸਕਦੇ ਹਾਂ ਕਿ ਇੱਕ ਪਾਸੇ ਸਰਕਾਰ ਹੈ ਜਿਹੜੀ ਦਾਅਵੇ ਕਰ ਰਹੀ ਹੈ ਕਿ ਅਸੀਂ ਸਾਰੇ ਵੱਡਾ ਟੈਂਡਰ ਕਰਕੇ ਉਹਦੀ ਸਫਾਈ ਹੈ ਜਿਹੜੀ ਕਰਾ ਚੁੱਕੇ ਹਾਂ ਤੁਸੀਂ ਦੇਖੋਗੇ ਕਿ ਜਿਹੜੀ ਬੂਟੀ ਹੈ ਉਹ ਪੁਲ ਦੇ ਅੱਗੇ ਕਿਵੇਂ ਲੱਗੀ ਹੋਈ ਹੈ ਦੂਸਰੇ ਪਾਸੇ ਉਹ ਪਾਣੀ ਦਾ ਵਹਾ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਖਾ ਰਹੇ ਹਾਂ ਕਿ ਪਾਣੀ ਹੈ ਜਿਹੜਾ ਲਗਾਤਾਰ ਪਾਣੀ ਵਧ ਰਿਹਾ ਹੈ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ ਤਕਰੀਬਨ ਕਹਿ ਸਕਦਾ ਕਿ 748 ਤੇ ਖਤਰੇ ਦਾ ਇਨਸਾਨ ਹੈਗਾ ਤੇ ਇਸ ਟਾਈਮ 144 ਸਿਆਰੀਆ 4 ਫੁੱਟ ਪਾਣੀ ਹੈ ਜਿਹੜਾ ਖੱਗਰ ਦੇ ਵਿੱਚ ਚੱਲ ਰਿਹਾ ਹੈ ਪਰ ਹੁਣ ਮੌਜੂਦਾ ਹਾਲਾਤ ਜਿਹੜੇ ਇਹੀ ਦਰਸਾ ਰਹੇ ਨੇ ਕਿ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਕਿ ਅਸੀਂ ਡਰੇਨਾਂ ਦੀ ਜਾਂ ਖੱਗਰ ਦੀ ਸਾਰੇ ਇੰਤਜ਼ਾਮ ਸਾਡੇ ਕੋਲੇ ਪੂਰੇ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ ਪਰ ਜਿਹੜੀ ਇਹ ਹਰੀ ਬੂਟੀ ਹੈ ਪੁਲ ਦੇ ਵਿੱਚ ਫਸੀ ਹੋਣੀ ਕਿਤੇ ਨਾ ਕਿਤੇ ਇਹ ਵੱਡਾ ਕਾਰਨ ਬਣ ਸਕਦੀ ਆ ਪਿੱਛੇ ਕਿਨਾਰਿਆਂ ਨੂੰ ਤੋੜਨ ਦੇ ਵਿੱਚ ਕਿਉਂਕਿ ਇਹ ਬੂਟੀ ਇੱਕ ਡਾਫ ਦੀ ਤਰ੍ਹਾਂ ਕੰਮ ਕਰਦੀ ਆ ਉੱਤੇ ਚੀ ਨਹਿਰ ਨੰਗਦੀ ਆ نیچے ਚੀ ਜਿਹੜਾ ਖੱਗਰ ਰਵੈਂਦਾ ਖਨੌਰੀ ਦੇ ਵਿਖੇ ਸਾਹਮਣੇ ਤੁਹਾਨੂੰ ਅਸੀਂ ਜਿਹੜਾ ਵਾਟਰ ਲੈਵਲ ਦਿਖਾ ਰਹੇ ਹਾਂ ਉਹ ਵੀ ਬੂਟੀ ਨੇ ਪੂਰੀ ਤਰ੍ਹਾਂ ਦੇ ਨਾਲ ਲਕੋਇਆ ਹੋਇਆ ਸਾਹਮਣੇ ਨਜ਼ਰ ਆ ਰਿਹਾ ਇੱਕ ਸਾਹਮਣੇ ਇੱਕ ਮਸ਼ੀਨ ਖੜੀ ਹੋਈ ਹੈ ਜਿਹਦੇ ਨਾਲ ਬੂਟੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਨੀਚੇ ਤੁਹਾਨੂੰ ਇੱਕ ਤਰੇੜ ਨਜ਼ਰ ਆਉਂਦੀ ਹੋਣੀ ਹੈ ਉਸ ਤਰੇੜ ਦਾ ਤੋਂ ਦੇਖਦੇ ਹਾਂ ਇਹ ਲੱਗ ਰਿਹਾ ਕਿ ਮਸ਼ੀਨ ਵੀ ਬੇਬਸ ਹੋ ਕੇ ਸਾਈਡ ਤੇ ਹੋ ਕੇ ਖੜ ਚੁੱਕੀ ਆ ਹੁਣ ਅਸੀਂ ਕੋਸ਼ਿਸ਼ ਕੀਤੀ ਸੀ ਜਿਹੜਾ ਫਲੱਡ ਕੰਟਰੋਲ ਰੂਮ ਹੈ ਸਾਡੇ ਨਾਲੇ ਉਹਨਾਂ ਦੇ ਨਾਲ ਗੱਲ ਕਰਨ ਦੀ ਪਰ ਉਹ ਕੋਈ ਵੀ ਅਧਿਕਾਰ ਹਰੀ ਕੈਮਰੇ ਅੱਗੇ ਆਉਣ ਤੋਂ ਕਤਰਾ ਅਜੇ ਆ ਨਹੀਂ ਹੈ ਕਿ ਡੈਮ ਅਤੇ ਦਰਿਆ ਹੀ ਲੋਕਾਂ ਦੀ ਜ਼ਿੰਦਗੀ ਨੂੰ ਔਖਾ ਬਣਾ ਰਹੇ ਨੇ ਲੋਕਾਂ ਦੀ ਜ਼ਿੰਦਗੀ ਤੇ ਭਾਰੀ ਨੇ ਸਗੋਂ ਲਗਾਤਾਰ ਪੈ ਰਹੇ ਮੀਂਹ ਨੇ ਵੀ ਜ਼ਿੰਦਗੀਆਂ ਦੇ ਉੱਪਰ ਆਪਣਾ ਕਹਿਰ ਵਰਪਾਇਆ ਜੀ ਹਾਂ ਇਕ ਤਸਵੀਰ ਬੇਹਦ ਡਰਾਉਣੀ ਤੇ ਬੇਹਦ ਚਿੰਤਾ ਪੈਦਾ ਕਰਨ ਵਾਲੀ ਹੈ ਇਹ ਤਸਵੀਰ ਮਾਨਸਾ ਦੇ ਪਿੰਡ ਜਵਾਹਰਕੇ ਦੀ ਹੈ ਜਿੱਥੇ ਲਗਾਤਾਰ ਬਾਰਿਸ਼ ਹੋ ਰਹੀ ਸੀ ਆ ਸਵੇਰੇ ਦੀ ਤੇ ਇੱਕ ਪਿੰਡ ਦੇ ਵਿੱਚ ਇਸੇ ਪਿੰਡ ਦੇ ਵਿੱਚ ਜਵਾਹਰਕੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਸਾਈਕਲ ਦੇ ਉੱਪਰ ਜਾ ਰਿਹਾ ਸੀ ਤੇ ਅਚਾਨਕ ਜਿਸ ਥਾਂ ਤੋਂ ਉਹ ਲੰਘ ਰਿਹਾ ਸੀ ਉੱਤੇ ਖੜੀ ਕੰਦ ਅਚਾਨਕ ਉਸ ਦੇ ਉੱਪਰ ਡਿੱਗ ਗਈ ਤੇ ਉਸ ਦੀ ਜਾਨ ਚਲੀ ਗਈ ਇਹ ਤਸਵੀਰ ਬੇਹਦ ਡਰਾਉਣੀ ਹੈ ਹੁਣ ਹੌਲੀ ਹੌਲੀ ਮੀ ਲੋਕਾਂ ਦੀ ਜ਼ਿੰਦਗੀ ਤੇ ਵਿਪਾਰੀ ਪੈ ਰਿਆ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਜਵਾਹਰਕੇ ਮਾਨਸਾ ਤੋਂ ਮਾਨਸਾ ਦੇ ਵਿੱਚ ਅਚਾਨਕ ਅੱਗੇ ਦੀ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਇਹ ਤਸਵੀਰ ਕਈ ਲੋਕਾਂ ਦੇ ਲਈ ਮੁਸ਼ਕਲ ਪੈਦਾ ਕਰ ਸਕਦੀ ਹੈ ਤੇ ਕਈ ਲੋਕਾਂ ਦੇ ਲਈ ਕਈ ਲੋਕਾਂ ਨੂੰ ਇਹ ਪਰੇਸ਼ਾਨ ਵੀ ਕਰ ਸਕਦੀ ਹੈ ਇਸ ਬਜ਼ੁਰਗ ਦੇ ਉੱਪਰ ਪੂਰੀ ਦੀ ਪੂਰੀ ਕੰਦ ਜੋ ਦੇਖਣ ਦੇ ਵਿੱਚ ਠੀਕ ਲੱਗ ਰਹੀ ਸੀ ਫਿਰ ਅਚਾਨਕ ਡਿੱਗ ਜਾਂਦੀ ਹੈ ਤੇ ਬਜ਼ੁਰਗ ਦੀ ਇਸ ਦੇ ਥੱਲੇ ਆ ਕੇ ਮੌਤ ਹੋ ਜਾਂਦੀ ਹੈ ਇੱਕ ਖਬਰ ਸਾਡੇ ਕੋਲ ਹੋਰ ਵੀ ਆ ਰਹੀ ਹੈ ਕਿ ਸੰਗਰੂਰ ਦੇ ਇੱਕ ਥਾਂ ਤੇ ਛੱਤ ਡਿੱਗੀ ਤੇ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਤੇ ਕਈ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ ਯਾਨੀ ਕਿ ਵਰਦੇ ਮੀਂਹ ਕਾਰਨ ਕਈ ਜ਼ਿੰਦਗੀਆਂ ਵੀ ਇਸ ਦੀ ਲਪੇਟ ਦੇ ਵਿੱਚ ਆ ਗਈਆਂ ਨੇ ਇਹ ਵੀ ਖਬਰਾਂ ਸਾਡੇ ਕੋਲ ਆ ਰਹੀਆਂ ਨੇ ਇਹ ਗੱਲ ਅਸੀਂ ਤੁਹਾਨੂੰ ਦੱਸੀ ਘੱਗਰ ਦਰਿਆ ਦੀ ਤੇ ਉਸ ਤੋਂ ਇਲਾਵਾ ਮਾਲਵੇ ਦੇ ਵਿੱਚ ਪੈ ਰਹੇ ਮੀਂਹ ਦੇ ਕਹਿਰ ਦੀ ਇਸ ਦੇ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਚਿੱਠੀ ਲਿਖੀ ਹੈ ਚਿੱਠੀ ਲਿਖੀ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਹਨਾਂ ਨੇ ਚਿੱਠੀ ਦੇ ਵਿੱਚ ਬੇਬਸੀ ਜ਼ਾਹਿਰ ਕੀਤੀ ਹੈ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਜੋ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ ਜਾਨੀ ਨੁਕਸਾਨ ਤੋਂ ਇਲਾਵਾ ਮਾਲੀ ਨੁਕਸਾਨ ਦਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਪੰਜਾਬ ਦਾ ਤੇ ਉਹਨਾਂ ਨੇ ਜੋ ਚਿੱਠੀ ਲਿਖੀ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ ਮੋٹے ਤੌਰ ਤੇ ਤੁਹਾਨੂੰ ਦੱਸ ਦਈਏ ਚਿੱਠੀ ਦਾ ਮضمون ਕੀ ਹੈ ਚਿੱਠੀ ਦੇ ਵਿੱਚ ਕਿਹਾ ਗਿਆ ਹੈ ਕਿ 3 ਲੱਖ ਏਕੜ ਤੋਂ ਵੱਧ ਫਸਲ ਇਸ ਸਮੇਂ ਪੰਜਾਬ ਦੇ ਵਿੱਚ ਡੁੱਬ ਚੁੱਕੀ ਹੈ ਜਿਸ ਦੇ ਵਿੱਚ ਵਾਧੂ ਫਸਲ ਜੋ ਹੈ ਉਹ ਝੋਨੇ ਦੀ ਫਸਲ ਹੈ ਕਿਉਂਕਿ ਇਹ ਇਸ ਇਹ ਉਹ ਦੌਰ ਹੈ ਜਦੋਂ ਝੋਨੇ ਦੀ ਫਸਲ ਪੱਕਣ ਦੀ ਕਗਾਰ ਤੇ ਹੁੰਦੀ ਹੈ ਤੇ ਕੁਝ ਸਮੇਂ ਬਾਅਦ ਉਸ ਨੂੰ ਵੱਢਣਾ ਹੁੰਦਾ ਹੈ ਦੁਆਬੇ ਦੀ ਗੱਲ ਕਰੀਏ ਮਾਝੇ ਦੀ ਗੱਲ ਕਰੀਏ ਤੁਸੀਂ ਬਾਸਮਤੀ ਦੀ ਫਸਲ ਹੁੰਦੀ ਹੈ ਤੇ ਮਾਲਵੇ ਦੇ ਵਿੱਚ ਸਭ ਤੋਂ ਵੱਧ ਜੋ ਰਕਬਾ ਹੁੰਦਾ ਉਹ ਰਕਬਾ ਹੈ ਝੋਨੇ ਦੀ ਬਜਾਈ ਦਾ ਤੇ ਉਸ ਤੋਂ ਬਾਅਦ ਪਾਣੀ ਦਾ ਜੋ ਪੱਧਰ ਹੈ ਪਾਣੀ ਦੇ ਨੇ ਜੋ ਫਸਲਾਂ ਡੋਬੀਆਂ ਨੇ 3 ਲੱਖ ਏਕੜ ਜ਼ਮੀਨ ਇਸ ਸਮੇਂ ਪਾਣੀ ਦੇ ਹੇਠਾਂ ਦਬ ਚੁੱਕੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਅਧਿਕਾਰਤ ਤੌਰ ਤੇ ਇਹ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ 60000 ਕਰੋੜ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਪਰ ਬਕਾਇਆ ਨੇ ਕੇਂਦਰ ਕੋਲ ਤੇ 60000 ਕਰੋੜ ਤੁਰੰਤ ਰਿਲੀਜ਼ ਕੀਤਾ ਜਾਵੇ ਤਾਂ ਕਿ ਅਸੀਂ ਮੁਆਵਜ਼ਾ ਦੇ ਸਕੀਏ ਮੁਆਵਜ਼ੇ ਤੌਰ ਤੇ ਸੁਣੋ ਕੀ ਲਿਖਿਆ ਗਿਆ ਹੈ ਚਿੱਠੀ ਦੇ ਵਿੱਚ ਕਿਹਾ ਗਿਆ ਹੈ ਕਿ 10 20 15000 ਰੁਪਏ ਮੁਆਵਜ਼ਾ ਨਹੀਂ ਹੈ ਲੋਕਾਂ ਲਈ ਕਾਫੀ ਇਸ ਕਰਕੇ ਪੈਸੇ ਰਿਲੀਜ਼ ਹੋਣਗੇ ਤਾਂ ਅਸੀਂ 50000 ਪ੍ਰਤੀ ਏਕੜ ਮੁਆਵਜ਼ਾ ਦੇਵਾਂਗੇ ਹਾਲਾਂਕਿ ਮੁਰਗੀਆਂ ਤੇ ਬੱਕਰੀਆਂ ਦਾ ਜੋ ਮੁਆਵਜ਼ਾ ਦੇਣ ਦੀ ਗੱਲ ਕਹਿੰਦੇ ਸੀ ਉਹ ਮੁਰਗੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਤੋਂ ਅੱਗੇ ਹੁਣ ਤਾਂ ਹਾਲਾਤ ਹੋਰ ਵੀ ਵਿਗੜ ਚੁੱਕੇ ਨੇ ਤਾਂ ਕੀ ਮੁਰਗੀਆਂ ਬੱਕਰੀਆਂ ਵਾਲਿਆਂ ਨੂੰ ਜੇਕਰ ਮੁਆਵਜ਼ੇ ਮਿਲ ਗਏ ਹੁਣ ਤਾਂ ਉਹਨਾਂ ਝੋਨੇ ਵੇਜਣ ਵਾਲੇ ਕਿਸਾਨਾਂ ਦੇ ਲਈ ਜਿਨ੍ਹਾਂ ਦੀ ਸੈਂਕੜੇ ਏਕੜ ਹਜ਼ਾਰਾਂ ਏਕੜ ਜ਼ਮੀਨ ਲੱਖਾਂ ਏਕੜ ਜ਼ਮੀਨ ਪੂਰੇ ਪੰਜਾਬ 'ਚ ਡੁੱਬ ਚੁੱਕੀ ਹੈ ਉਹਨਾਂ ਨੂੰ ਮੁਆਵਜ਼ਾ ਮਿਲੇਗਾ ਨਹੀਂ ਲਿਏਗਾ ਇਹ ਇੱਕ ਵੱਡਾ ਸਵਾਲ ਹੈ ਇਹ ਤੁਹਾਨੂੰ ਅਸੀਂ ਪੂਰੀ ਤਸਵੀਰ ਦੱਸੀ ਕਿ ਪੰਜਾਬ ਦੇ ਵਿੱਚ ਮਾਝਾ ਮਾਲਵਾ ਦੁਆਬਾ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਹੜ੍ਹ ਦੀ ਕੀ ਸਥਿਤੀ ਹੈ ਮੀਂਹ ਦੀ ਕੀ ਸਥਿਤੀ ਹੈ ਮੌਸਮ ਵਿਭਾਗ ਨੇ ਕੀ ਕਿਹਾ ਹੈ ਦਰਿਆਵਾਂ ਦੀ ਕੀ ਸਥਿਤੀ ਹੈ ਡੈਮਾਂ ਦੀ ਕੀ ਸਥਿਤੀ ਹੈ ਹੁਣ ਤੁਹਾਨੂੰ ਇੱਕ ਤਸਵੀਰ ਦਿਖਾਈਏ ਜੋ ਦਿਲ ਨੂੰ ਸਕੂਨ ਦਿੰਦੀ ਹੈ ਤੇ ਪਰਾਉਡ ਵੀ ਫੀਲ ਕਰਾਉਂਦੀ ਹੈ ਇੰਡੀਅਨ ਆਰਮੀ ਜੀ ਹਾਂ ਬਹੁਤ ਸਾਰੇ ਲੋਕਾਂ ਨੂੰ ਇੰਡੀਅਨ ਆਰਮੀ ਤੇ ਪ੍ਰਾਉਡ ਹੋਏਗਾ ਇੰਡੀਅਨ ਆਰਮੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਬੇਹਦ ਖੂਬਸੂਰਤ ਤਸਵੀਰ ਪੋਸਟ ਕੀਤੀ ਹੈ ਜੋ ਇਹ ਬਿਆਨ ਕਰਦੀ ਹੈ ਕਿ ਇੰਡੀਅਨ ਆਰਮੀ ਜਿੱਥੇ ਸਾਰਾ ਕੁਝ ਚੱਲਣਾ ਬੰਦ ਹੋ ਜਾਂਦਾ ਹੈ ਜਿੱਥੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਉੱਥੇ ਇੰਡੀਅਨ ਆਰਮੀ ਆਉਂਦੀ ਹੈ ਜੀ ਹਾਂ ਵੈਸਟਰਨ ਕਮਾਂਡ ਇੰਡੀਅਨ ਆਰਮੀ ਦੀ ਜੋ ਖੜਗਾ ਕੋ ਖੜਗਾ ਕੋਰ ਹੈ इंडियन आर्मी ਦਾ ਖੜਗਾ ਕੋਰ ਇਹ ਹਾਲਾਂਕਿ ਇਹਨਾਂ ਨੇ ਨਹੀਂ ਦੱਸਿਆ ਕਿ ਕਿਸ ਇਲਾਕੇ ਤੋਂ ਰੈਸਕਿਊ ਕੀਤਾ ਗਿਆ ਪਰ ਇੱਕ 15 ਦਿਨਾਂ ਦੇ ਬੱਚੇ ਨੂੰ ਦੂਰ ਦਰਾਡੇ ਦੇ ਇਲਾਕੇ ਤੋਂ ਰੈਸਕਿਊ ਕਰਕੇ ਉਸ ਦੀ ਮਾਤਾ ਦੇ ਨਾਲ ਤੇ ਉਹਦੇ ਪਰਿਵਾਰ ਦੇ ਨਾਲ Indian Army Western Command ਦੀ ਖੜਗਾ ਕੋਰ ਲੈ ਕੇ ਆ ਰਹੀ ਹੈ ਤੇ ਇਸ 15 ਦਿਨਾਂ ਦੇ ਬੱਚੇ ਨੂੰ ਸਹੀ ਸਲਾਮਤ ਤਿੰਨ 4 ਕਿਲੋਮੀਟਰ ਬੋਟਿੰਗ ਕਰਕੇ ਪਿੰਡ ਚੋਂ ਵਾਪਸ ਲੈ ਕੇ ਆਇਆ ਗਿਆ ਜਿੱਥੇ ਖਤਰਾ ਵਧਿਆ ਹੋਇਆ ਸੀ ਨਾਲ ਹੀ ਇਸ ਬੱਚੇ ਦੀ ਮਾਤਾ ਵੀ ਹੈ ਕਿਹਾ ਜਾ ਰਿਹਾ ਕਿ ਸੀ ਸੈਕਸ਼ਨ ਰਾਹੀਂ ਇਸ ਬੱਚਾ ਇਹ ਬੱਚਾ ਪੈਦਾ ਹੋਇਆ ਸੀ ਤੇ ਬੜੀ ਹੀ ਤਕਲੀਫ ਦੇ ਵਿੱਚ ਸੀ ਇਹ ਇਸ ਬੱਚੇ ਦੀ ਮਾਤਾ ਤੇ ਇਸ ਬੱਚੇ ਨੂੰ ਬਚਾਇਆ ਗਿਆ ਇਸ ਬੱਚੇ ਦੀ ਮਾਂ ਨੂੰ ਵੀ ਬਚਾਇਆ ਗਿਆ ਤੇ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਬਚਾਇਆ ਗਿਆ ਤੇ 3 ਕਿਲੋਮੀਟਰ ਜੋ ਇਹ ਕਿਸ਼ਤੀ ਹੈ ਇਸ ਨੂੰ ਲੈ ਕੇ ਜੋ ਇੰਡੀਅਨ ਆਰਮੀ ਦੇ ਜਵਾਨ ਨੇ ਉਹ ਲੈ ਕੇ ਸਾਹਮਣੇ ਆਏ ਤੇ ਉਸ ਤੋਂ ਬਾਅਦ ਇੰਡੀਅਨ ਆਰਮੀ ਦੀ ਜੋ ਗੱਡੀ ਹੈ ਉਸ ਦੇ ਵਿੱਚ ਬਿਠਾ ਕੇ ਸੁਰੱਖਿਅਤ ਥਾਂ ਤੇ ਲੈ ਕੇ ਗਏ ਨੇ ਇੰਡੀਅਨ ਆਰਮੀ ਦੇ ਇਹ ਜਵਾਨ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇੰਡੀਅਨ ਆਰਮੀ ਤੇ ਸਾਨੂੰ ਸਭ ਨੂੰ ਪ੍ਰਾਊਡ ਹੈ ਕਿ ਕਿ ਇੰਡੀਅਨ ਆਰਮੀ ਹਰ ਉਸ ਔਖੇ ਮਿਸ਼ਨ ਨੂੰ ਅੰਜਾਮ ਦਿੰਦੀ ਹੈ ਜੋ ਸਾਨੂੰ ਇੱਕ ਸਮੇਂ ਤੇ ਇੰਪੋਸੀਬਲ ਲੱਗਦਾ ਹੈ ਤੇ ਇਸ ਸਥਿਤੀ ਦੇ ਵਿੱਚ ਇਹੀ ਹੈ ਕਿ ਪੰਜਾਬ ਦੇ ਆਉਣ ਵਾਲੇ ਕਈ ਘੰਟੇ ਭਾਰੀ ਪੈਣ ਵਾਲੇ ਨੇ ਖਾਸ ਕਰਕੇ ਦੁਆਬੇ ਦੇ ਇਲਾਕੇ ਦੇ ਵਿੱਚ ਮਾਝੇ ਦੇ ਇਲਾਕੇ ਦੇ ਵਿੱਚ ਤੇ ਹੋ ਸਕਦਾ ਹੈ ਕਿ ਜੋ ਘੱਗਰ ਦਰਿਆ ਉਹ ਵੀ ਡਰਾਵੇ ਤਾਂ ਤੁਹਾਡੇ ਸਾਰਿਆਂ ਤੋਂ ਅਪੀਲ ਹੈ ਪੀਟੀਸੀ ਨਿਊਜ਼ ਦੀ ਕਿ ਤੁਸੀਂ ਆਪਣਾ ਖਿਆਲ ਰੱਖੋ ਖਾਸ ਕਰਕੇ ਉਹਨਾਂ ਥਾਵਾਂ ਤੇ ਜਾਣ ਤੋਂ ਬਚੋ ਜਿੱਥੇ ਖਤਰਾ ਜ਼ਿਆਦਾ ਹੈ ਜਿੱਥੇ ਨੀਵੇਂ ਨੀਵੇਂ ਇਲਾਕੇ ਨੇ ਉਹ ਸਟਰਕਚਰ ਤੋਂ ਵੀ ਬਚੋ ਜਿੱਥੇ ਇਹ ਕਿਹਾ ਜਾ ਰਿਹਾ ਕਿ ਜੇਕਰ بارش ਜ਼ਿਆਦਾ ਹੁੰਦੀ ਹੈ ਜਿਵੇਂ ਕਿ ਮਾਨਸੇ ਦੇ ਵਿੱਚ ਤੁਹਾਨੂੰ ਦੱਸਿਆ ਕਿ ਲਗਾਤਾਰ بارش ਹੋਣ ਕਾਰਨ ਇੱਕ ਉੱਚੀ ਕੰਦ ਟਹਿ ਗਈ ਤੇ ਇੱਕ ਬਜ਼ੁਰਗ ਨੂੰ ਉਸ ਦਾ ਸ਼ਿਕਾਰ ਹੋਣਾ ਪਿਆ ਤੇ ਇਸ ਤਰ੍ਹਾਂ ਦੀ ਘਟਨਾਵਾਂ ਤੋਂ ਬਚਣ ਲਈ ਤੁਸੀਂ ਆਪਣਾ ਖਿਆਲ ਰੱਖੋ ਕਿਉਂਕਿ ਤੁਹਾਡੇ ਤੱਕ ਪ੍ਰਸ਼ਾਸਨ ਜਦੋਂ ਪਹੁੰਚੇਗਾ ਪਹੁੰਚੇਗਾ ਪਰ ਸਭ ਤੋਂ ਪਹਿਲਾਂ ਤੁਸੀਂ ਹੋ ਆਪਣੀ ਜ਼ਿੰਦਗੀ ਦੇ ਜ਼ਿੰਮੇਵਾਰ ਲੂਨ ਪਾਣੀ ਪੀ ਲਿਆ ਤੁਸੀਂ ਮੈਨੂੰ ਫੋਨ ਮੈਨੂੰ ਦਿੱਤਾ ਇਸ ਨੂੰ ਆਪਣੀ ਗੱਡੀ ਚਲੋ ਨਾ ਆਪਣੀ ਗੱਡੀ ਭੇਜੋ ਨਾ ਇਥੋਂ ਹਾਂ ਇਹ ਕੇਲੇ ਖਾਲੀ ਕਰਵਾ ਦਿੰਨੇ ਆ ਮਾਕੇ ਲੈ ਕੇ ਆਣੇ ਪੂਰਾ ਆੜਮ ਪਾਣੀ ਵਗੈਰਾ ਪੂਰਾ ਸਾਰਾ ਬੋਸ ਕੋਈ ਗੱਲ ਸਰ ਸਰ ਛੱਡ ਦੇ ਚੱਲ ਰਾਮ ਨਾ ਪੂਰਾ ਜਦੋਂ ਆੜਮ ਲੈ ਕੇ ਜਾ ਰਹੇ ਹੇ ਰੇ ਖੁੱਟਿੰਗਲਾ ਓਟ ਕਿੱਥੇ ਪੁੱਛ ਕੋ ਫਿਲ ਹੋ ਗਿਆ ਕੋਈ ਨਾ ਬੱਚੇ ਕਿੱਥੇ ਆਇਆ ਰਾਈ ਵਿੱਚ ਪੁੱਢੀ ਹੈ ਰਾਈ ਵਿੱਚ ਸਮਾਰਾ ਓਟ हाँ खाली करवा देने ती देख रहे हो पीटीसी न्यूज मैं दिलीप सिंह ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਸੀ ਉਸ ਨੂੰ ਲੈ ਕੇ ਸ਼ਾਇਦ ਤੁਹਾਡੇ ਮਨ ਦੇ ਵਿੱਚ ਕੋਈ ਗਲਤਫਹਿਮੀ ਸੀ ਕਿ ਹੁਣ ਸ਼ਾਇਦ ਮੌਸਮ ਠੀਕ ਹੋ ਰਿਹਾ ਹੈ ਤੇ ਹਾਲਾਤ ਆਮ ਵਾਂਗ ਹੋ ਜਾਣਗੇ ਪਰ ਅਜੇ ਹ ਨਹੀਂ ਹੈ ਜਨਾਬ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੇ ਯੂ ਟਰਨ ਲੈ ਲਿਆ ਜੀ ਹਾਂ ਮੁੜ ਕੇ ਪੰਜਾਬ ਨੂੰ ਹੜਾਂ ਨੇ ਡਰਾ ਦਿੱਤਾ ਹੈ ਪੰਜਾਬ ਦੇ ਵਿੱਚ ਹੋਰ ਵੀ ਜਿਹੜਾ ਆਉਣ ਵਾਲਾ ਸਮਾਂ ਉਹ ਹੋਰ ਵੀ ਖਤਰਨਾਕ ਹੋਣ ਵਾਲਾ ਹੈ ਬਹੁਤ ਸਾਰੀਆਂ ਅਜੇਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ ਜੋ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਪੰਜਾਬ ਦੇ ਲਈ ਆਉਣ ਵਾਲੇ ਘੰਟੇ ਆਉਣ ਵਾਲੇ ਕੁਝ ਦਿਨ ਠੀਕ ਨਹੀਂ ਨੇ ਤੁਹਾਨੂੰ ਫਟਾਫਟ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਪਾਸੇ ਕੀ ਕੁਝ ਹੋ ਰਿਹਾ ਪੰਜਾਬ ਦਾ ਕੋਈ ਵੀ ਇਲਾਕਾ ਸ਼ਾਇਦ ਅਜੇਆ ਨਹੀਂ ਹੈ ਜਿੱਥੇ